ਭਾਰਤੀ ਫੌਜ ਦੇ ਖਿਲਾਫ ਇਤਰਾਜ਼ਯੋਗ ਵੀਡੀਓ ਸ਼ੇਅਰ ਕਰਨ ਵਾਲਾ ਸਕੂਲ ਕਲਰਕ ਗ੍ਰਿਫਤਾਰ ਕਰ ਲਿਆ ਗਿਆ। ਤਾਂ ਖੰਨਾ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਭਾਰਤੀ ਫੌਜ ਦੇ ਖਿਲਾਫ ਇਤਰਾਜ਼ਯੋਗ ਵੀਡੀਓ ਸ਼ੇਅਰ ਕਰਨ ਵਾਲਾ ਇੱਕ ਸਕੂਲ ਕਲਰਕ ਗ੍ਰਿਫਤਾਰ ਹੋਇਆ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਵੀਡੀਓ ਦੇ ਰਾਹੀਂ ਨਾ ਸਿਰਫ ਫੌਜ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਹੋਈ ਹੈ, ਸਗੋਂ ਲੋਕਾਂ ਦੇ ਵਿੱਚ ਗੁੱਸਾ ਤੇ ਭੜਕਾਊ ਮਾਹੌਲ ਪੈਦਾ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇਸ ਵਿਅਕਤੀ ਦੇ ਵੱਲੋਂ ਇੱਕ ਝੂਠੀ ਪ੍ਰਚਾਰ ਮੁਹਿੰਮ ਦੇ ਤਹਿਤ ਇੱਕ ਵੀਡੀਓ ਸਾਂਝੀ ਕੀਤੀ ਜਾਂਦੀ ਹੈ। ਇਸ ਵੀਡੀਓ ਦੇ ਵਿੱਚ ਇਹ ਵਿਅਕਤੀ ਦਾਅਵਾ ਕਰਦਾ ਹੈ ਕਿ ਭਾਰਤੀ ਫੌਜਾਂ ਪਿੰਡਾਂ ਦੇ ਵਿੱਚ ਵੜ ਆਈਆਂ ਨੇ ਤੇ ਆਪਣੇ ਨਾਗਰਿਕਾਂ ਤੇ ਹਮਲਾ ਕਰ ਰਹੀਆਂ ਨੇ। ਜਿਵੇਂ ਹੀ ਇਹ ਵੀਡੀਓ ਖੰਨਾ ਇਲਾਕੇ ਦੇ ਵਿੱਚ ਵਾਇਰਲ ਹੁੰਦੀ ਹੈ, ਤਾਂ ਇਹ ਮਾਮਲਾ ਸਿੱਧਾ ਪੁਲਿਸ ਤੇ ਫੌਜੀ ਅਧਿਕਾਰੀਆਂ ਤੱਕ ਪਹੁੰਚ ਜਾਂਦਾ ਹੈ। ਇਸ ਮਾਮਲੇ ਦੇ ਵਿੱਚ ਡੀਐਸਪੀ ਦਾ ਇਹ ਕਹਿਣਾ ਹੈ ਕਿ ਸਾਨੂੰ ਸ਼ਿਕਾਇਤ ਮਿਲੀ ਤੇ ਤੁਰੰਤ ਕਾਰਵਾਈ ਕਰਦੇ ਇਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਦਾ ਮੋਬਾਈਲ ਜ਼ਬਤ ਕਰ ਲਿਆ ਗਿਆ ਤੇ ਸਾਈਬਰ ਕ੍ਰਾਈਮ ਸੈੱਲ ਦੇ ਵੱਲੋਂ ਜਾਂਚ ਜਾਰੀ ਹੈ ਕਿ ਆਖਰ ਇਹ ਵੀਡੀਓ ਕਿੱਥੇ-ਕਿੱਥੇ ਫੈਲਾਈ ਗਈ ਹੈ। ਤਾਂ ਇਹ ਮਾਮਲਾ ਸਿੱਧਾ ਰਾਸ਼ਟਰ ਦੀ ਸੁਰੱਖਿਆ ਤੇ ਸੋਸ਼ਲ ਮੀਡੀਆ ਤੇ ਜ਼ਿੰਮੇਵਾਰੀ ਦੇ ਨਾਲ ਸਾਂਝੇ ਕੀਤੀ ਜਾਣ ਵਾਲੀ ਸਮੱਗਰੀ ਦੇ ਨਾਲ ਜੁੜਿਆ ਹੋਇਆ ਹੈ, ਜਿਸ ਦੀ ਹੁਣ ਜਾਂਚ ਜਾਰੀ ਹੈ।
ਇਹ ਜੀ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਜੰਗ ਵਰਗੇ ਹਾਲਾਤ ਬਣੇ ਹੋਏ ਸੀ ਪਿਛਲੇ ਕੁਝ ਦਿਨਾਂ 'ਚ, ਤੇ ਸੋਸ਼ਲ ਮੀਡੀਆ ਤੇ ਬੜੀਆਂ ਰੂਮਰਸ ਚੱਲ ਰਹੀਆਂ ਸੀਗੀਆਂ। ਉਹਦੇ ਵਿੱਚ ਹੀ ਦੇਖਣ ਚ ਆਇਆ ਵੀ ਇੱਕ ਸਤਵੰਤ ਸਿੰਘ ਸਨ of Karnail Singh ਸੀ, ਇਹ ਨੌਕਰੀ ਕਰਦੇ ਇਹ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਮਲੇਰਕੋਟਲਾ ਚੌਂਕ 'ਚ ਹੈ, ਉਹਦੇ 'ਚ ਤੇ ਪਿੰਡ ਹਰੀਓਂ ਕਲਾਂ ਦੇ BLO ਵੀ ਹੈ। ਇਹਨਾਂ ਨੇ ਆਪਦਾ WhatsApp status ਲਾਇਆ ਸੀ, ਜਿਹਦੇ 'ਚ ਇੱਕ ਜਿਵੇਂ TV show ਹੁੰਦਾ, ਉਹਦਾ ਇੱਕ ਬੰਦਾ ਬੈਠਾ ਬੋਲ ਰਿਹਾ ਸੀਗਾ, ਉਹਦੇ ਨਾਲ ਦੂਸਰਾ ਆਦਮੀ ਫੋਨ ਤੇ ਗੱਲ ਕਰ ਰਿਹਾ ਸੀਗਾ ਤੇ ਇੰਡੀਅਨ ਆਰਮੀ ਬਾਰੇ ਕਾਫੀ ਮਿਸਲੀਡਿੰਗ ਜਾਣਕਾਰੀ ਦੇ ਰਿਹਾ ਸੀ, ਜਿਹੜੀ ਕਿ ਟੋਟਲੀ ਝੂਠ ਸੀਗੀ ਤੇ ਅਫਵਾਹ ਸੀ। ਇਹਨਾਂ ਨੇ ਉਹਨੂੰ ਅੱਗੇ ਸਰਕੂਲੇਟ ਕਰਨ ਦਾ ਕੰਮ ਕੀਤਾ। ਹਾਂਜੀ, ਇਹਨਾਂ ਨੂੰ ਕੱਲ੍ਹ ਗ੍ਰਿਫਤਾਰ ਕਰਕੇ ਤੇ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ। ਇਹਨਾਂ ਦਾ ਫੋਨ ਕਬਜ਼ੇ 'ਚ ਲੈ ਕੇ ਤੇ ਉਹਦੀ ਫੋਰੈਂਸਿਕ ਕਰਾਈ ਜਾ ਰਹੀ ਹੈ ਵੀ ਇਹਨਾਂ ਨੂੰ ਜਿਹੜੇ ਪੋਸਟ ਸੀ ਕਿੱਥੋਂ ਆਈ ਹੈ ਜਾਂ ਇਹਨਾਂ ਨੇ ਅੱਗੇ ਕਿੰਨੀ ਸਰਕੂਲੇਟ ਕੀਤੀ, ਜਾਂ ਪਿੱਛੇ ਇਹਨਾਂ ਦੇ ਕਿਹੜੇ ਕਿਹੜੇ ਗਰੁੱਪਾਂ 'ਚ ਕੋਈ ਇਹੋ ਜਿਹੇ ਬੰਦੇ ਹੈ ਜਿਹੜੇ ਇਹੋ ਜਿਹੇ ਮਾੜੇ ਮੋਟੇ ਰੱਖਦੇ ਆ।
ਹੋਰ ਜਿਹੜੇ ਲੋਕ ਨੇ, ਉਹਨਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਇੱਦਾਂ ਸੋਸ਼ਲ ਮੀਡੀਆ ਤੇ ਗਲਤ ਕੰਟੈਂਟ ਵਾਇਰਲ ਕਰਦੇ?
ਹਾਂਜੀ, ਮੇਰੀ ਤੁਹਾਡੇ ਥਰੂ ਸਾਰੇ ਸਿਟੀਜ਼ਨਸ ਨੂੰ ਇਹੀ ਬੇਨਤੀ ਹੈ ਵੀ WhatsApp ਤੇ ਬਿਨਾਂ ਵੈਰੀਫਾਈ ਕੀਤੇ ਕੋਈ ਵੀ ਪੋਸਟ, ਚਾਹੇ ਉਹ ਡਿਫੈਂਸ ਦੇ ਰਿਗਾਰਡਿੰਗ ਹੈ, ਚਾਹੇ ਕਿਸੇ ਸਟੇਟ ਦੇ ਰਿਗਾਰਡਿੰਗ ਹੈ, ਚਾਹੇ ਕੰਟਰੀ ਦੇ ਰਿਗਾਰਡਿੰਗ ਹੈ, ਕੋਈ ਵੀ ਪੋਸਟ ਬਿਨਾਂ ਵੈਰੀਫਿਕੇਸ਼ਨ ਤੋਂ ਫਾਰਵਰਡ ਐਜ਼ ਰਿਸੀਵ ਨਾ ਕਰਨ। ਉਹਨਾਂ ਨੂੰ ਵੈਰੀਫਾਈ ਕਰਨ, ਚੰਗੀ ਤਰ੍ਹਾਂ ਚੈੱਕ ਕਰਨ। ਅੱਜ ਕੱਲ੍ਹ ਬੜੀਆਂ ਸਾਈਟਸ ਹੈਗੀਆਂ, ਗਵਰਨਮੈਂਟ ਆਫ ਇੰਡੀਆ ਦੀਆਂ ਸਾਈਟਸ ਹੈਗੀਆਂ, ਜਿੱਥੋਂ ਉਹਨਾਂ ਨੂੰ ਕ੍ਰਾਸ ਵੈਰੀਫਾਈ ਕੀਤਾ ਜਾ ਸਕਦਾ।